ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਕਈ ਵਾਰ ਜ਼ਿੰਦਗੀ 'ਚ ਇਹੋ ਜਿਹੀ ਸਥਿਤੀ ਆ ਜਾਂਦੀ ਹੈ ਜਿੱਥੇ ਇਨਸਾਨ ਨਾ ਹੱਸ ਸਕਦਾ, ਨਾ ਰੋ ਸਕਦਾ, ਬਸ ਚੁੱਪ 'ਚ ਬੈਠ ਜਾਂਦਾ, ਕਿਉਂਕਿ ਕਿਸੇ ਕੋਲ ਬੋਲਣ ਵਾਲਾ ਵੀ ਨਹੀਂ ਹੁੰਦਾ ਤੇ ਸੁਣਨ ਵਾਲਾ ਵੀ ਨਹੀਂ ਹੁੰਦਾ। ਇਹ ਕਹਾਣੀ ਨਾ ਸਿਰਫ ਕਿਸੇ ਇੱਕ ਨਾਰੀ ਦੀ ਹੈ, ਇਹ ਸੱਚ ਪੁੱਛੋ ਤਾਂ ਉਹ ਹਰ ਨਾਰੀ ਦੀ ਕਹਾਣੀ ਹੈ ਜੋ ਰੋਜ਼ ਆਪਣੀ ਚੁੱਪੀ 'ਚ ਰੱਬ ਨੂੰ ਜ਼ਿੰਦਗੀ ਸੌਂਪ ਦਿੰਦੀ ਹੈ। ਇਹ ਕਹਾਣੀ ਸਿਮਰਨ ਦੀ ਹੈ, ਇੱਕ ਸਧਾਰਨ ਪਰ ਮਾਣ ਵਾਲੀ ਔਰਤ ਦੀ। ਸਿਮਰਨ ਦਾ ਵਿਆਹ ਇੱਕ ਮਿੱਠੀ ਉਮੀਦ ਨਾਲ ਹੋਇਆ ਸੀ। ਉਸਨੇ ਸੋਚਿਆ ਸੀ ਕਿ ਨਵਾਂ ਘਰ, ਨਵੇਂ ਰਿਸ਼ਤੇ, ਨਵਾਂ ਪਿਆਰ, ਸਭ ਕੁਝ ਇੱਕ ਸੁਪਨੇ ਵਾਂਗ ਹੋਵੇਗਾ। ਪਰ ਜ਼ਿੰਦਗੀ ਸਿਰਫ ਸੁਪਨਿਆਂ ਦੀ ਕਹਾਣੀ ਨਹੀਂ ਹੁੰਦੀ। ਕਈ ਵਾਰੀ ਜ਼ਿੰਦਗੀ ਸੁਪਨਿਆਂ ਦੀ ਟੁੱਟਣ ਦੀ ਆਵਾਜ਼ ਹੁੰਦੀ ਏ, ਜੋ ਸਿਰਫ ਰੱਬ ਸੁਣਦਾ ਹੈ। ਨਵਾਂ ਘਰ, ਨਵੇਂ ਰਿਸ਼ਤੇ, ਪਰ ਮਿਠਾਸ ਨਹੀਂ ਸੀ। ਸਸੁਰਾਲ ਦੇ ਲੋਕ ਕਦੇ ਉਸਦੀ ਨਿਗਾਹ 'ਚ ਨਿਗਾਹ ਨਾ ਮਿਲਾਉਂਦੇ। ਉਸਦੀ ਹਸਤੀ ਨੂੰ ਤਾਂ ਇੱਕ ਪਰਛਾਵਾਂ ਵੀ ਨਾ ਸਮਝਿਆ ਗਿਆ। ਪਤੀ ਵੀ ਰੋਜ਼ ਦੀ ਥਕਾਵਟ ਤੇ ਘਰ ਤਣਾਅ ਲੈ ਕੇ ਆਉਂਦਾ ਸੀ। ਸਿਮਰਨ ਬਿਨਾਂ ਉਹਨਾਂ ਨੂੰ ਕੁਝ ਆਖੇ ਹੌਲੀ ਆਵਾਜ਼ ਵਿੱਚ ਕਹਿੰਦੀ, "ਚਲੋ ਚਾਹ ਬਣਾਈਏ।" ਉਸਦਾ ਪਤੀ ਕਦੇ-ਕਦੇ ਉਸਨੂੰ ਆਖ ਦਿੰਦਾ, "ਤੂੰ ਮੇਰੀ ਜ਼ਿੰਦਗੀ 'ਚ ਹੈ ਹੀ ਕੀ?" ਸਿਮਰਨ ਹੱਸ ਦਿੰਦੀ, ਨਾ ਰੁੱਸਦੀ, ਨਾ ਬੋਲਦੀ। ਉਹ ਸਿਰਫ਼ ਇੱਕ ਗੱਲ ਰੋਜ਼ ਆਖਦੀ ਸੀ, "ਰੱਬਾ, ਤੂੰ ਮੇਰੀ ਚੁੱਪੀ ਵੀ ਸੁਣ ਲੈ, ਲੋਕ ਤਾਂ ਮੇਰੇ ਜਿਹਿਆਂ ਦੀ ਗੱਲ ਵੀ ਨਹੀਂ ਸੁਣਦੇ।" ਉਹ ਆਪਣਾ ਦੁੱਖ ਕਦੇ ਵੀ ਕਿਸੇ ਨੂੰ ਨਹੀਂ ਦੱਸਦੀ ਸੀ, ਨਾ ਆਪਣੇ ਪੇਕੇ ਪਰਿਵਾਰ ਨਾਲ, ਨਾ ਆਪਣੇ ਦੋਸਤਾਂ ਨਾਲ, ਨਾ ਆਪਣੇ ਪਤੀ ਨਾਲ। ਉਸਦਾ ਇੱਕੋ ਸਾਥੀ ਸੀ, ਰੱਬ। ਇੱਕ ਦਿਨ ਉਸਦੀ ਸਹੇਲੀ ਨੇ ਪੁੱਛਿਆ, "ਤੂੰ ਕਿੰਨੀ ਚੁੱਪ ਰਹਿੰਦੀ ਏਂ, ਨਾ ਰੁੱਸਦੀ ਏਂ, ਨਾ ਬੋਲਦੀ ਏਂ, ਕੀ ਤੈਨੂੰ ਦਰਦ ਨਹੀਂ ਹੁੰਦਾ?" ਸਿਮਰਨ ਹੌਲੀ ਜਿਹੀ ਹੱਸ ਕੇ ਕਹਿੰਦੀ ਹੈ, "ਧੀਰਜ ਰੱਖਣ ਵਾਲਿਆਂ ਦੀ ਸੁਣਾਈ ਰੱਬ ਕਰਦਾ ਏ। ਲੋਕਾਂ ਨੂੰ ਜਵਾਬ ਦਿੰਦੇ ਰਹੀਏ ਤਾਂ ਰੱਬ ਨਾਲ ਗੱਲ ਕਦੋਂ ਹੋਵੇਗੀ?" ਕਈ ਸਾਲ ਲੰਘ ਗਏ, ਘਰ ਵਿੱਚ ਕੁਝ ਨਾ ਬਦਲਿਆ। ਪਰ ਸਿਮਰਨ ਨੇ ਆਪਣਾ ਰੱਬੀ ਧੀਰਜ ਕਦੇ ਨਾ ਖੋਇਆ। ਇੱਕ ਦਿਨ ਅਚਾਨਕ ਉਸਦਾ ਪਤੀ ਹਸਪਤਾਲ 'ਚ ਸੀਰੀਅਸ ਹੋ ਗਿਆ। ਕੁਝ ਦਿਨਾਂ ਦੀ ਚੁੱਪੀ, ਹਸਪਤਾਲ ਦੀ ਚਾਨਣੀ ਤੇ ਹੌਲੀ-ਹੌਲੀ ਸੱਚ ਸਮਝਣ ਲੱਗਿਆ। ਉਸਦੇ ਪਤੀ ਨੇ ਆਈ ਸੀ ਯੂ 'ਚੋਂ ਵਾਪਸ ਆਉਂਦੇ-ਆਉਂਦੇ ਇੱਕ ਗੱਲ ਆਖੀ, "ਸਿਮਰਨ, ਤੂੰ ਸਿਰਫ਼ ਮੇਰੀ ਘਰਵਾਲੀ ਨਹੀਂ, ਤੂੰ ਮੇਰੀ ਲਾਜ ਰੱਖਣ ਵਾਲੀ ਸੀ। ਮੈਨੂੰ ਹੁਣ ਲੱਗ ਰਿਹਾ ਏ, ਜਿਹੜੀ ਤੇਰੀ ਚੁੱਪੀ ਸੀ, ਉਹ ਰੱਬੀ ਭਗਤੀ ਸੀ।" ਘਰ ਵਾਲਿਆਂ ਨੇ ਵੀ ਹੌਲੀ-ਹੌਲੀ ਲਫ਼ਜ਼ ਬਦਲੇ, ਪਰ ਸਿਮਰਨ ਨੇ ਕਦੇ "ਮੈਂ ਤਾਂ ਪਹਿਲਾਂ ਵੀ ਸੀ" ਨਹੀਂ ਆਖਿਆ। ਉਸਨੇ ਸਿਰਫ਼ ਕਿਹਾ, "ਰੱਬ ਚੁੱਪ ਸੀ, ਪਰ ਉਹ ਹਰ ਦਿਨ ਸੁਣ ਰਿਹਾ ਸੀ।" ਤੇ ਜਦ ਉਸਨੇ ਚਾਹਿਆ ਤਾਂ ਹਰੇਕ ਚੀਜ਼ ਬਦਲ ਦਿੱਤੀ।
ਸਿੱਖਿਆ: ਜੇਕਰ ਤੂੰ ਵੀ ਕਿਸੇ ਹਾਲਾਤ ਵਿੱਚ ਏਂ ਜਿੱਥੇ ਤੈਨੂੰ ਸੁਣਨ ਵਾਲਾ ਕੋਈ ਨਹੀਂ, ਤੇਰੀ ਕਦਰ ਕਰਨ ਵਾਲਾ ਕੋਈ ਨਹੀਂ, ਤਾਂ ਹੌਸਲਾ ਰੱਖ। ਰੱਬ ਕਦੇ ਵੀ ਕਿਸੇ ਦੀ ਚੁੱਪੀ ਨੂੰ ਅਣਸੁਣੀ ਨਹੀਂ ਕਰਦਾ। ਲੋਕ ਹੁਲਾਰੇ ਮਾਰਦੇ ਨੇ, ਪਰ ਰੱਬ ਹੌਲੀ-ਹੌਲੀ ਕਰਮ ਕਰਦਾ ਏ। ਧੀਰਜ ਰੱਖ, ਰੱਬ ਚੁੱਪ ਹੈ ਪਰ ਸੁਣ ਰਿਹਾ ਹੈ, ਤੇ ਜਦ ਸੁਣ ਲੈਂਦਾ, ਫਿਰ ਰੱਬ ਕਦੇ ਵੀ ਛੱਡਦਾ ਨਹੀਂ। ਜੇ ਤੁਸੀਂ ਵੀ ਕਿਸੇ ਅਜਿਹੀ ਹਾਲਤ ਵਿੱਚ ਹੋ ਜਿੱਥੇ ਕੋਈ ਤੁਹਾਡੀ ਗੱਲ ਨਹੀਂ ਸੁਣਦਾ, ਤਾਂ ਇੱਕ ਗੱਲ ਯਾਦ ਰੱਖੋ: ਰੱਬ ਰੋਜ਼ ਸੁਣਦਾ ਏ, ਪਰ ਕਈ ਵਾਰ ਚੁੱਪ ਰਹਿ ਕੇ ਅਸੀਂ ਆਪਣਾ ਧੀਰਜ ਪਰਖਦੇ ਹਾਂ। ਚੁੱਪ ਹੋ ਜਾ, ਪਰ ਹਾਰ ਨਾ ਮੰਨ। ਰੱਬ ਚੁੱਪ ਏ, ਪਰ ਸੁਣ ਰਿਹਾ ਏ, ਤੇ ਜਦ ਉਹ ਸੁਣ ਲੈਂਦਾ ਹੈ ਤਾਂ ਤੇਰੀ ਜ਼ਿੰਦਗੀ ਰੰਗੀਨ ਹੋ ਜਾਂਦੀ ਹੈ। ਜੇ ਇਹ ਕਹਾਣੀ ਤੁਹਾਡੇ ਮਨ ਦੀ ਆਵਾਜ਼ ਬਣੀ ਹੋਵੇ, ਤਾਂ Shukrana Divine Talk ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੁਸੀਂ ਇਕੱਲੇ ਨਹੀਂ, ਰੱਬ ਤੇ ਤੁਸੀਂ ਦੋਵੇਂ ਮਿਲ ਕੇ ਇੱਕ ਨਵੀਂ ਲਿਖਤ ਬਣਾ ਰਹੇ ਹੋ। ਧੰਨਵਾਦ।